ਪੰਜਾਬ ਫਾਇਰ ਸਰਵਿਸ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਅੱਗ ਦੁਰਘਟਨਾ ਦੌਰਾਨ ਸ਼ਹੀਦ ਹੋਏ ਅਧਿਕਾਰੀ ਕਰਮਚਾਰੀਆਂ ਦੀ ਯਾਦ ਵਿੱਚ ਅੱਗ ਸੁਰੱਖਿਆ ਜਾਗਰੂਕਤਾ ਨੂੰ ਉਤਸ਼ਾਹਿਤ ਕਰਨ ਲਈ 14 ਤੋਂ 20 April ਤੱਕ ਫਾਇਰ ਸੇਫਟੀ ਵੀਕ ਮਨਾਇਆ ਜਾ ਰਿਹਾ ਹੈ ਜਿਸ ਦੇ ਤਹਿਤ ADFO ਲਵਕ੍ਰਿਸ਼ ਸਿੰਘ ਅਤੇ FSO ਦਿਲਬਖ ਸਿੰਘ ਦੇ ਦਿਸ਼ਾ ਨਿਰਦੇਸ਼ ਤਹਿਤ ਮੋਲ ਰੋਡ ਵਿਖੇ ਇੱਕ ਨਿੱਜੀ ਸਕੂਲ ਦਾਤਾਬੰਦੀ ਛੋਟ ਸਕੂਲ ਰਾਮਤੀਰਥ ਰਥ ਰੋਡ ਅਤੇ ਗੋਇੰਦਵਾਲ ਸਾਹਿਬ ਵਿਖੇ ਫਾਇਰ ਸੇਫਟੀ ਵੀਕ ਤਹਿਤ ਮੌਕ ਟ੍ਰਿਲ ਕਰਵਾਈ ਗਈ ਇਸ ਮੌਕ ਟ੍ਰਿਲ ਦੌਰਾਨ ਅੱਗ ਬੁਝਾਊ ਯੰਤਰਾ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਵੱਖ-ਵੱਖ ਥਾਵਾਂ ਤੇ ਕਿਸ ਤਰ੍ਹਾਂ ਦੀ ਅੱਗ ਹੈ ਉਸ ਬਾਰੇ ਵੀ ਜਾਣੂ ਕਰਵਾਇਆ ਗਿਆ ਠੀਕ ਹੈ ਜੀ ਇਹ ਮੈਂ ਆਪਣੇ ਫਾਇਰ ਐਂਡ ਦੀ ਸਪੀਡ बियर और वुमेन बॉडी ना हम लोग एक वुमेन बॉडी है हमारी सर्कुलेशन कैसे चलती है अगर हमारा हार्ट पंप आउट कर रहा है तो सर्कुलेशन चल रही है ठीक है ऐसे ही आप लोगों को तो क्या देखना है एम करना है हार्ट ऑफ द फाइट पाउडर निकलना है पाउडर है ठीक है जी इसमें पाउडर होता है अमोनियम फॉस्फेट मोनो अमोनियम फॉस्फेट ठीक है जी इसमें हमारे पास